ਲਓ ਜੀ, ਚੱਲਦਾ ਏ। ਕੁੱਤੀ ਨੇ ਸੂਆ ਦੇਤਾ ਮਿੱਤਰੋ। ਦੇਖੋ ਜੀ ਕੀ ਕੁਝ ਚੱਲ ਰਿਹਾ ਇੱਧਰ ਤੇ ਉੱਧਰ ਕਤੂਰੇ ਪਏ ਨੇ। ਸਾਰੀ ਰਾਤ ਲੰਘ ਗਈ ਬਈ ਤੱਕਣੇ। ਅਸਾਂ ਦਿਖਾਉਂਦੇ ਅੱਗੇ ਅੱਗੇ ਕੀ ਬਣਦਾ। ਤੇ ਰੈਸਟ ਵੀ ਨਹੀਂ ਹੋ ਪਾਈ ਰਾਤ। ਬਾਰਾਂ ਵਜੇ ਫੋਨ ਆਇਆ ਇੱਧਰੋਂ, ਤਾਂ ਇੱਧਰ ਆ ਗਏ ਰਾਤ ਬਾਰਾਂ ਵਜੇ। ਜਦ ਹੀ ਚੱਲ ਰਿਹਾ ਕੰਮ, ਤੁਸੀਂ ਆਪੇ ਚੈੱਕ ਕਰ ਲਓ। ਲਓ ਜੀ, ਕਤੂਰਾ ਚੈੱਕ ਕਰੋ ਤੁਸੀਂ। ਮੇਰੇ ਗਲ ਪੈਂਦਾ, ਕਹਿੰਦਾ ਤਾਂ ਕੋਈ ਹੱਥ ਨਹੀਂ ਵਟਾਇਆ ਕੰਮ ਦੇ ਵਿੱਚ। ਪਹਿਲਾਂ ਹੀ ਮੇਰਾ ਸਰੀਰ ਨਹੀਂ ਠੀਕ ਸੀਗਾ, ਦੂਜੀ ਰਾਤ ਕੁੱਤੀ ਸੂ ਪਈ, ਬਹੁਤ ਮਾੜਾ ਕੰਮ ਜਿਹਾ ਹੋ ਗਿਆ ਇੱਕੋ ਲੱਤ ਤੇ। ਤੇ ਆਹ ਕਤੂਰੇ ਪਏ ਨੇ ਇੱਧਰ, ਚੈੱਕ ਕਰ ਸਕਦੇ ਹੋ। ਸ਼ਾਇਦ ਐਂ ਕਰਨਾ ਪੈਣਾ ਆਪਾਂ ਨੂੰ। ਪੂਰਾ ਹਨੇਰਾ ਪਿਆ ਮਿੱਤਰੋ ਚਾਰੇ ਪਾਸੇ। ਤਾਂ ਚੱਲੇ ਰਸੋਈ ਦੇ ਵਿੱਚ, ਤੁਹਾਨੂੰ ਦਿਖਾ ਰਿਹਾ ਸਾਰਾ ਕੁਝ ਅੱਜ ਪੂਰਾ, ਮਤਲਬ ਕੀ ਕੁਝ ਬਣ ਰਿਹਾ। ਤੇ ਚਮਚਾ ਚੱਕ ਲਿਆ ਮਿੱਤਰੋ, ਦੇਖੋ ਇੱਧਰੋਂ। ਇਹ ਤਾਂ ਸਰੀਰ ਨਹੀਂ ਸਾਥ ਦਿੰਦਾ। ਹੁਣ ਆਪਾਂ ਪਾਉਣਾ ਇਹਦੇ ਵਿੱਚ ਸ਼ਹਿਦ, ਕਤੂਰੇ ਦੇ ਮੂੰਹ 'ਚ ਪਾਉਣਾ। ਜਿਹੜਾ ਪਹਿਲਾਂ ਸ਼ਹਿਦ ਲਿਆ ਸੀ ਉਹ ਮੁੱਕ ਗਿਆ। ਆਪਾਂ ਨੂੰ ਇੱਦਾਂ ਬੜੀ ਡੱਬੀ ਸੀ ਸ਼ਹਿਦ ਦੀ, ਵੀ ਸਾਰੀ ਕਾਹਨੂੰ ਵੇਸਟ ਕਰਨੀ ਹੈ, ਫਿਰ ਘਰੇ ਕੰਮ ਆ ਜੂਗੀ। ਇਸ ਕਰਕੇ ਆਪਾਂ ਥੋੜ੍ਹੇ ਚਮਚੇ 'ਚ ਲੈ ਲੈਂਦੇ ਹੁੰਦੇ ਹਾਂ, ਉਹਦੇ ਨਾਲ ਥੋੜ੍ਹਾ ਥੋੜ੍ਹਾ ਪਾਈ ਜਾਂਦੇ ਹਾਂ ਸਾਰਿਆਂ ਦੇ ਮੂੰਹ ਦੇ ਵਿੱਚ। ਤੇ ਚੈੱਕ ਕਰੋ ਜੀ, ਤੇ ਆਹ ਪਿਆ ਸ਼ਹਿਦ ਆਪਣਾ। ਅੱਜ ਕੱਲ੍ਹ ਆਪਣੇ ਪਿੰਡਾਂ ਦੇ ਵਿੱਚ ਦੂਜਾ ਮਿਲਦਾ ਨਹੀਂ ਹੈਗਾ, ਕਿਤੇ ਬਹੁਤ ਘੱਟੇ ਮਿਲਦਾ। ਤੇ ਆਹ ਸ਼ਹਿਦ ਲਿਆਂਦਾ ਵਾ ਆਪਣਾ। ਤਾਂ ਆਪਾਂ ਓਪਨ ਕਰਦੇ ਹਾਂ, ਓਪਨ ਕਰਦੇ ਹਾਂ। ਇੱਕ ਮਿੰਟ ਮੈਨੂੰ ਵੇਟ ਕਰਿਓ। ਲਓ ਜੀ ਮਿੱਤਰੋ, ਭਰ ਲਿਆ ਸ਼ਹਿਦ ਦਾ ਚਮਚਾ, ਥੋੜ੍ਹਾ ਜਿਹਾ ਘੱਟ ਪਾ ਲਈਏ, ਪੇਸਟ ਹੋਊਗਾ ਫਿਰ ਬਾਅਦ ਚੋਂ। ਮੈਂ ਇਹ ਆਪਣਾ ਆ ਗਿਆ ਛੇਵਾਂ ਕਤੂਰਾ ਆ ਗਿਆ। ਬਾਕੀ ਆਪਾਂ ਜਾ ਕੇ ਤੁਹਾਨੂੰ ਕਨਫਰਮ ਦੱਸਦੇ ਹਾਂ। ਮੈਂ ਇੱਧਰ ਹੀ ਸਾਈਡ ਬੈਠਾ ਸੀਗਾ, ਉਰੇ ਬੈਠਾ ਸੀਗਾ ਮੈਂ ਤਾਂ। ਤੇ ਚਲੋ ਚੱਲਦੇ ਹਾਂ ਕੋਲ ਨੂੰ ਮਿੱਤਰੋ, ਦੇਖਦੇ ਹਾਂ ਕੀ ਬਣਦਾ ਕੀ ਨਹੀਂ। ਤੇ ਪਹਿਲੀ ਵਾਰ ਕਦੇ ਇਹੋ ਜਿਹਾ ਕੰਮ ਕਰਿਆ ਨਹੀਂ ਸੀ, ਬਹੁਤ ਔਖਾ ਲੱਗਿਆ ਕੰਮ ਜੀ। ਲਓ ਜੀ, ਤੇ ਕਿੰਨਾ ਕਿੰਨਵਾਂ ਕਤੂਰਾ ਆ ਗਿਆ ਹੈ? ਸੱਤਵਾਂ ਆ ਗਿਆ, ਸੱਤਵਾਂ ਆ ਗਿਆ ਜੀ ਕਤੂਰਾ। ਤੇ ਦੇਖੋ ਤੁਸੀਂ, ਸ਼ਹਿਦ ਪਾਉਣਾ ਉਹਦੇ ਮੂੰਹ ਦੇ ਵਿੱਚ, ਕਤੂਰੇ ਦੇ ਵਿੱਚ। ਤੇ ਚੈੱਕ ਕਰੋ ਤੁਸੀਂ, ਬਾਕੀ ਰੱਬ ਰਾਖਾ ਜੀ। ਇੱਕ ਤੁਹਾਨੂੰ ਦੱਸੀਏ ਗੱਲ, ਜਦੋਂ ਨਾ ਇਹ ਕੁੱਤੀ ਲਵਾਉਣੀ ਸੀ ਨਾ ਆਪਾਂ ਨੇ, ਡਾਕਟਰ ਸਾਹਿਬ ਕੋਲ ਲੈ ਗਏ। ਡਾਕਟਰ ਸਾਹਿਬ ਕਹਿੰਦੇ ਜੀ ਇਨਫੈਕਸ਼ਨ ਹੈ, ਅਤੇ ਆਪਾਂ ਸੋਚਿਆ ਵੀ ਹਲੇ ਅਟਕ ਕੇ ਲਵਾ ਦਾਂਗੇ। ਬਾਅਦ 'ਚੋਂ ਸਾਨੂੰ ਤਾਂ ਆਪ ਨਹੀਂ ਪਤਾ ਲੱਗਿਆ, ਬਾਹਰੇ ਕੋਈ ਕੁੱਤਾ ਲਾ ਲੂ ਗਿਆ। ਤਾਂ ਜਿਹੜੀ ਇਹ ਬਰੀਡ ਹੈ, ਇਹਦਾ ਮਿਕਸ ਬਰੀਡ ਆ, ਮਤਲਬ ਫੰਡਰ ਕੁੱਤੇ ਹੀ ਲਾ ਗਿਆ ਜੀ। ਸਾਡੇ ਪੱਲੇ ਦਾ ਜੋ ਕੁਛ ਨਹੀਂ ਪਿਆ, ਬਸ ਇੱਕ ਖੇਚਲ ਹੀ ਕੱਟ ਰਹੇ ਆ।
ਵੋਇਸ ਓਵਰ ਕਰਦੀ ਬਾਅਦ ਚ।
ਲਓ ਜੀ ਮਿੱਤਰੋ, ਚੱਲਦਾ ਪੂਰਾ ਕੰਮ। ਰਾਤ ਬਾਰਾਂ ਵਜੇ ਦਾ ਕੰਮ ਚੱਲ ਰਿਹਾ ਅਤੇ ਆਪਾਂ ਇਸ ਤਰੀਕੇ ਨਾਲ ਦੇਖੋ ਰੀਲ ਨਾਲ ਨਾ ਕਿਹਾ ਦਾ ਉਹ ਬੰਨ੍ਹ ਕੇ, ਨਲੂਆ ਜਿਹਾ ਬੰਨ੍ਹ ਕੇ, ਜਿਵੇਂ ਆਪਣੇ ਕੱਟੇ ਦਾ ਹੁੰਦਾ ਨਾਲੂਆ, ਅਤੇ ਉਹਨੂੰ ਬੰਨ੍ਹ ਕੇ ਬਾਅਦ 'ਚੋਂ ਬਲੇਡ ਨਾਲ ਕੱਟ ਦਿੰਦੇ ਹਾਂ।
ਨਾੜ ਗਿਆ।
ਤਾਂ ਬਣੇ ਰਹੋ ਵੀਡੀਓ ਦੇ ਨਾਲ, ਤੁਹਾਨੂੰ ਦਿਖਾਉਂਦੇ ਅੱਗੇ ਕੀ ਕੀ ਹੁੰਦਾ ਹੈ। ਚੈੱਕ।
ਇਹ ਕਿਸੇ ਨੇ ਨਹੀਂ ਲਾਤਾ, ਸਕਿਪ ਲਾਤਾ।
ਇੱਕ ਕਤੂਰਾ ਆਪਣਾ ਮਰ ਗਿਆ, ਕੱਪੜੇ 'ਚ ਲਪੇਟਿਆ ਪਿਆ। ਲਓ ਜੀ, ਕਰੋ ਜੀ ਚੈੱਕ, ਇਸ ਤਰੀਕੇ ਨਾਲ ਖੂਨ ਨਿਕਲਦਾ ਤੇ ਇੱਦਾਂ ਰੌਲਾ ਪਾਇਆ ਵਾ। ਤੇ ਹੁਣ ਤੁਹਾਨੂੰ ਦੁੱਧ ਪੀਂਦਾ ਵੀ ਦਿਖਾਵਾਂਗੇ ਇਹ ਰਾਹ। ਲਓ ਜੀ, ਆਹ ਮਦਰ। ਲਓ ਜੀ, ਕਰੋ ਜੀ ਚੈੱਕ, ਆਹ ਮਦਰ ਬੈਠੀ ਜੀ ਇਹਦੀ, ਆਹ ਭਾਈ ਸਾਹਿਬ ਨੇ ਜਿਨ੍ਹਾਂ ਨੇ ਸਾਰੀ ਖੇਚਲ ਕੱਟੀ ਆ। ਅਤੇ ਦੁੱਧ ਰੱਖਿਆ ਵਾ ਸੀਗਾ ਅਤੇ ਆਹ ਰੱਖਦੇ ਆ ਮਿੱਤਰੋ ਜਾ ਕੇ ਸਾਈਡ ਦੇ ਵਿੱਚ। ਸਾਰੇ ਘਰ ਦੇ ਸੁੱਤੇ ਹੋਏ ਨੇ, ਥੋੜ੍ਹਾ ਜਿਹਾ ਹੌਲੀ ਬੋਲ ਰਿਹਾ ਉਸ ਕਰਕੇ। ਅਤੇ ਬਾਅਦ 'ਚੋਂ ਜਦੋਂ ਲੋੜ ਹੋਊਗੀ ਨਾ, ਆਪਾਂ ਇੱਥੋਂ ਹੀ ਚੱਕ ਲਾਂਗੇ ਇਹ ਸ਼ਾਇਦ। ਇੱਥੇ ਰੱਖਤਾ। ਤਾਂ ਥੋੜ੍ਹਾ ਟਾਈਮ ਮੈਂ ਉਰੇ ਬਹਿੰਦੇ ਹਾਂ, ਫੋਨਾਂ ਦੀਆਂ ਬੈਟਰੀਆਂ ਵੀ ਡਾਊਨ ਹੋ ਚੁੱਕੀਆਂ ਨੇ। ਬਾਕੀ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ, ਬਲੌਗ ਦੇ ਨਾਲ ਬਣੇ ਰਹਿਓ। ਸਭ ਕੁਝ ਤੁਹਾਨੂੰ ਦਿਖਾਉਂਦੇ ਰਹਾਂਗੇ ਵੀ ਕਿਵੇਂ ਕੁੱਤੇ ਹੋਏ, ਕੀ ਗਰੋਥ ਹੋਈ, ਸਭ ਕੁਝ ਦਿਖਾਵਾਂਗੇ। ਚਲੋ ਹੋ ਵੈਸੇ ਧੱਕਾ ਹੀ ਗਿਆ, ਬਹੁਤ ਲਾਡਾਂ ਨਾਲ ਲਿਆਂਦੀ ਸੀ ਅਸੀਂ ਨੇ। ਬਾਕੀ ਆਪਣੀ ਅੱਜ ਜੀਰੀ ਵਾਲੀ ਮਸ਼ੀਨ ਖੜ੍ਹੀ ਆ, ਐਤਕੀ ਬਹੁਤ ਜੀਰੀ ਲਾਈ ਆ ਬਈ ਇਹਦੇ ਨਾਲ। ਅਸੀਂ ਇਹਦੇ ਨਾਲ ਲਾਤੇ ਐਤਕੀ ਤਕਰੀਬਨ ਪੈਂਤੀ ਕਿੱਲਿਆਂ ਦਾ ਗੇੜ ਲਾਤਾ। ਬਾਕੀ ਬਈ ਦੇਖਦੇ ਜਾਓ, ਤੁਹਾਨੂੰ ਅੱਗੇ ਅੱਗੇ ਸਭ ਕੁਝ ਦਿਖਾਵਾਂਗੇ। ਆਹ ਕੁੱਤੀ ਆ, ਹੁਣ ਤਾਂ ਜਾਣ ਦੀਆਂ ਤਿਆਰੀ ਹੋ ਗਈ ਤੀ, ਬਸ ਹੋ ਗਿਆ। ਇੰਨੇ ਨੂੰ ਫੇਰ ਇੱਕ ਕਤੂਰਾ ਆ ਗਿਆ। ਜੋ ਨੈਕਸਟ ਕਤੂਰਾ ਆਊਗਾ ਤੁਹਾਨੂੰ ਜ਼ਰੂਰ ਦਿਖਾਵਾਂਗੇ, ਬਣੇ ਰਹੋ ਜੀ ਵੀਡੀਓ ਨਾਲ। ਲਓ ਜੀ, ਜੋਤ ਬੱਗਾ ਕੱਪੜਾ ਲੈਣ। ਸਾਨੂੰ ਐ ਵੀ ਕਤੂਰਿਆਂ ਦੇ ਥੱਲੇ ਇੱਕ ਕੱਪੜਾ ਹੋਰ ਰੱਖ ਦਈਏ। ਨਜ਼ਰ ਮੈਂ ਰੱਖਦਾ ਜੀ ਇਹਦੀ ਗੌਰ ਵੀ ਹਲੇ ਕੋਈ ਹੋਰ ਕਤੂਰਾ ਨਾ ਆ ਜਾਵੇ। ਉਹ ਕਤੂਰਾ ਇੱਕ ਮਰ ਗਿਆ ਜੀ, ਬਹੁਤ ਦੁੱਖ ਹੋਇਆ। ਚਲੋ ਜੀ, ਜਿਹਨੂੰ ਵੀ ਚਾਹੀਦਾ ਹੋਇਆ ਸਾਨੂੰ ਜ਼ਰੂਰ ਕੰਟੈਕਟ ਕਰਿਓ, ਆਪਾਂ ਜ਼ਰੂਰ ਦੇਵਾਂਗੇ। ਫਰੀ ਓ ਦੇਣੇ ਨੇ ਜੀ ਆਪਾਂ, ਬਸ ਕੋਈ ਸੇਵਾ ਕਰਨ ਵਾਲਾ ਬੰਦਾ ਹੋਵੇ। ਲਓ ਜੀ ਦੇਖੋ, ਬਾਤ ਸੁਣੋ ਇਹਨਾਂ ਦੀ ਛੋਟੇ ਛੋਟਿਆਂ ਦੀ। ਪਹਿਲਾਂ ਛੋਟਿਆਂ ਨੂੰ ਦੁੱਧ ਪਿਲਾਤਾ ਸੀ ਸਰਿੰਜ ਨਾਲ, ਹੁਣ ਫੇਰ ਪਿਲਾਵਾਂਗੇ। ਲਓ ਜੀ, ਕਰੋ ਜੀ ਚੈੱਕ। ਲਓ ਜੀ, ਇੱਕ ਕੱਪੜਾ ਹੋਰ ਲਿਆਂਦਾ।
ਮੈਂ ਭਾਈ ਇਹ ਕਿਵੇਂ
ਕਰਦੇ ਜੀ ਇਹਦੀ ਸੈਟਿੰਗ। ਪਹਿਲਾਂ ਇੱਕ ਇੱਕ ਕਰਕੇ ਬਾਹਰ ਕੱਢਣਾ ਪਊਗਾ ਮੈਨੂੰ ਲੱਗਦਾ, ਤਾਂ ਹੀ ਹੋਊਗਾ ਸੈੱਟ। ਜਾਂ ਇੱਕ ਪਾਸੇ ਤੋਂ ਇਕੱਠਾ ਕਰਕੇ ਇੱਕ ਪਾਸੇ ਰੱਖ ਦੇ ਕੱਪੜਾ, ਠੀਕ ਨੀ? ਇੱਕ ਪਾਸੇ ਕਰ ਲਾ ਕਰਾਂ ਸਾਰਿਆਂ ਨੂੰ ਮੈਂ। ਲਓ ਜੀ ਦੇਖੋ, ਇੱਕ ਪਾਸੇ ਤੋਂ ਰੱਖ ਦੇ, ਬਾਅਦ ਚੋਂ ਨਾ ਆਪਾਂ ਕੱਪੜਾ ਸਾਰੇ ਤੇ ਵਿਛਾ ਲਾਂਗੇ। ਠੰਡ ਲੱਗਦੀ ਆ ਓਏ ਇਹਨਾਂ ਨੂੰ
ਹੂੰ
ਮੈਨੂੰ ਲੱਗਦਾ।
ਚੱਲ ਚੁੱਪ ਰਹਿ ਇੱਥੇ ਤੂੰ, ਤੂੰ ਵੀ ਚੁੱਪ ਰਹਿ ਇੱਥੇ, ਚੱਲ ਤੂੰ ਵੀ ਚੁੱਪ ਰਹਿ ਇੱਥੇ, ਚੱਲ ਲੰਡੂ ਤੂੰ ਵੀ ਇੱਥੇ ਚੱਲ, ਚੱਲ ਚੁੱਪ ਰਹਿ ਤੂੰ ਵੀ ਇੱਥੇ,
ਲਓ ਜੀ ਹੋ ਗਏ ਪੂਰੇ ਕਿ ਥੱਲੇ ਨਾ ਰਹਿ ਜਾਵੇ ਇੱਕ ਅੱਧਾ।
ਤੂੰ ਵੀ ਚੱਲ ਇੱਥੇ, ਤੂੰ ਵੀ ਚੱਲ ਇੱਥੇ।
ਬਸ ਨਾ ਨਾ ਕੱਪੜਾ ਥੋੜ੍ਹਾ ਜਿਹਾ ਗਿੱਲਾ ਵੀ ਹੋ ਗਿਆ ਸੀ, ਆਪਾਂ ਨੇ ਇਹਨੂੰ ਕੱਢਤਾ ਸਾਈਡ 'ਤੇ, ਅਤੇ ਆਹ ਕੱਪੜਾ ਵਿਛਾਤਾ ਜੀ ਆਪਾਂ ਨੇ, ਅਤੇ ਆਹ ਕਰਤੀ ਇਹਨਾਂ ਦੀ ਸੈਟਿੰਗ ਦੁਬਾਰਾ।
ਹਾਂ ਤਾਂ ਨਹੀਂ ਹੋਰ ਇੱਕ ਇੱਕ ਐਂ ਟਿਕਾਉਣੀ ਹੈਗਾ, ਇੱਕ ਦੂਜੇ ਦੇ ਵਿੱਚ ਜਾ ਕੇ ਵੱਜਦੇ ਆ।
ਨਿਆਣੇ ਨੇ ਨਾਲੇ ਪਤਾ ਨਹੀਂ ਨਾ ਹੈਗਾ ਇਹਨਾਂ ਨੂੰ। ਲਓ ਜੀ ਦੁੱਧ ਪਿਲਾ ਦਈਏ ਥੋੜ੍ਹਾ ਥੋੜ੍ਹਾ ਫਿਰ।
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ, ਇੱਕ ਮਰ ਗਿਆ, ਚਲ
ਕਬ ਸੱਤ ਅੱਠ, ਇੱਕ ਮਰ ਗਿਆ ਜੀ। ਦੁੱਧ ਪਿਲਾਉਣਾ ਕਿਆ ਥੋੜ੍ਹਾ ਥੋੜ੍ਹਾ?
ਅਟਕ ਕੇ ਬੁਲਾ ਦਾਂਗੇ।
ਠੀਕ ਆ ਜੀ। ਲਓ ਜੀ ਕਰੋ ਜੀ ਚੈੱਕ ਸਾਰਿਆਂ ਨੂੰ, ਬਣੇ ਰਹੋ ਵੀਡੀਓ ਦੇ ਨਾਲ। ਲਓ ਜੀ ਹੁਣ ਆਪਾਂ ਪਿਲਾਵਾਂਗੇ ਦੁੱਧ, ਦੂਈ ਵਾਰ ਦੁੱਧ ਪਿਲਾ ਰਹੇ ਹਾਂ, ਕਰੋ ਜੀ ਚੈੱਕ।
ਓਏ ਲੰਡੂ
ਐ ਨਹੀਂ ਕਹਿਣਾ ਓਏ,
ਹਾਂ ਛੋਟੂ ਹੀ ਹੈ,
ਇਹਨੂੰ ਇਦਾਂ ਹੋ ਜਾਂਦਾ ਵੀ ਮੇਰੇ ਕਤੂਰਿਆਂ ਨੂੰ ਪਤਾ ਨਹੀਂ ਕੀ ਕਰਦੇ ਨੇ। ਲਓ ਜੀ ਦੇਖੋ ਚੱਲ ਰਿਹਾ ਦੁੱਧ ਦਾ ਪ੍ਰੋਸੈਸ, ਦੁੱਧ ਪੀ ਰਹੇ ਨੇ ਜੀ। ਸਾਰੀ ਰਾਤ ਲੰਘ ਗਈ, ਦਿਨ ਚੜ੍ਹਨ ਵਾਲਾ ਹੋ ਗਿਆ ਜੀ।
ਪੀਲਾ ਕਾਟੋ ਪੀਲਾ। ਦੇਖੋ ਇੱਧਰ, ਉੱਧਰ ਦੇਖੀ ਵੀਰੇ,
ਠੀਕ ਕਿਤੇ ਹੋਰ ਤਾਂ ਨਹੀਂ ਆ ਗਿਆ? ਨਹੀਂ ਨਹੀਂ, ਓਕੇ ਆ।
ਮਰਿਆ ਉੱਧਰ ਵੀ ਧਿਆਨ ਦੇ ਰੱਖਣਾ ਪੈਂਦਾ ਨਾ।
ਲਓ ਜੀ ਪੀ ਰਿਹਾ ਦੁੱਧ।
ਛੋਟੂ ਆ।
ਹਾਂ ਜਿਵੇਂ ਚੂਹੇ ਹੁੰਦੇ ਨੇ।
ਹੂੰ
ਇੱਧਰ ਵੀ ਕਰੋ ਚੈੱਕ, ਇਸ ਹਿਸਾਬ ਨਾਲ ਸੁੱਤੇ ਪਏ ਨੇ।
ਅਰੇ ਕਿਵੇਂ ਦੱਬਿਆ ਹੋਇਆ, ਰੈਸਲਿੰਗ ਵਾਲਾ ਕੰਮ ਹੋਇਆ ਪਿਆ ਇੱਥੇ ਤਾਂ। ਹੂੰ
ਚੱਲਦਾ ਜੀ ਪ੍ਰੋਸੀਜਰ ਦੁੱਧ ਪਿਲਾਉਣ ਦਾ। ਇੱਧਰਲਿਆਂ ਨੂੰ ਇੱਕ ਦੋ ਤਿੰਨ ਚਾਰ ਨੂੰ ਪਿਲਾਤਾ, ਦੋ ਉਹ ਰਹਿ ਗਏ ਪਿਲਾਉਣ ਤੋਂ ਤੇ ਇੱਕ ਆਏ।
ਇਹ ਮਿੱਤਰੋ ਇਹ ਹੈਗਾ ਸ਼ਾਇਦ ਮੇਲ ਹੈ, ਮੇਲ
ਇਹ ਕਿਹੜਾ ਮੇਲ? ਅੱਛਾ, ਪਹਿਲਾਂ ਦੋ ਫੀਮੇਲਾਂ ਦੀਆਂ ਹਨਾ ਜਿਹਨਾਂ ਨੂੰ ਦੁੱਧ ਪਿਲਾਇਆ। ਸਾਰੀ ਪ੍ਰੋਪਰ ਜਾਣਕਾਰੀ ਦੇਵਾਂਗੇ, ਬਲੌਗ ਨਾਲ ਜੁੜੇ ਰਹੋ ਬਸ। ਲਓ ਜੀ ਕਰੋ ਚੈੱਕ, ਦੇਖੋ ਕਿੰਨਾ ਉਹ ਲੱਗਦਾ ਜੀ, ਐਂ ਲੱਗਦਾ ਜਿਵੇਂ ਚੂਹਾ ਹੀ ਹੁੰਦਾ। ਸਾਹਮਣੇ ਵੀ ਮਿੱਤਰੋ ਦਿਨ ਚੜ੍ਹ ਗਿਆ, ਸਾਰੀ ਰਾਤ ਲੰਘ ਗਈ।
ਐ ਚੱਕੂਗੀ ਨਾ
ਹਾਂ
ਕਰ ਲੈ ਉਧਰ ਟੋਕਰੀ ਕਰ ਲੈ ਕਰ ਲੈ ਕਰ ਲੈ ਕਰ ਲੈ ਕਰ ਲੈ ਕਰ ਲੈ।
ਚੱਲ ਭਾਈ। ਲਓ ਜੀ ਥੱਲੇ ਰੱਖ ਦਿੱਤਾ।
ਇੱਥੇ ਠੀਕ ਆ।
ਲਓ ਜੀ ਮਿੱਤਰੋ ਕਰਤੇ ਇੱਧਰ ਸ਼ਿਫਟ, ਇਹ ਨਾਲੇ ਥੋੜ੍ਹੀ ਜਿਹੀ ਗਰਮੈਸ਼ ਹੈ ਤੇ ਮਾਂ ਨੇ ਬਾਹਰ ਰੌਲਾ ਪਾਤਾ ਇਹਨਾਂ ਦੀ ਨੇ। ਬਾਕੀ ਤੁਹਾਨੂੰ ਅਪਡੇਟ ਕਰਦੇ ਰਹਾਂਗੇ। ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ। ਚਲੋ ਮਿਲਦੇ ਹਾਂ ਜੀ ਗਾਹਾਂ ਤੁਹਾਨੂੰ। ਲਓ ਜੀ ਆਹ ਸੀ ਕਤੂਰਾ ਆਪਣਾ ਤੇ ਬਾਕੀ ਜਿਹੜਾ ਉਹ ਸਮਾਨ ਨਿਕਲਿਆ ਸੀ ਉਹ ਹੈ। ਸਵੇਰ ਦੇ ਰਾਤ ਦੇ ਬਾਰਾਂ ਵਜੇ ਦੇ ਲੱਗੇ ਵੀ ਆ, ਦੇਖ ਲਓ ਜੀ ਸਵੇਰ ਹੋ ਗਈ ਤੇ ਹੁਣ ਚੱਲੇ ਜੀ ਦੱਬਣੇ ਇਹਨੂੰ। ਦਿਖਾਉਣਾ ਜੀ ਤੁਹਾਨੂੰ ਅੱਗੇ ਬਲੌਗ ਦੇ ਵਿੱਚ, ਬਣੇ ਰਹੋ ਜੀ ਸਾਡੇ ਨਾਲ। ਲਓ ਜੀ ਨਾ ਜੀ ਖਤਮ ਹੈ। ਇਹ ਕੁੱਤੀ ਆ ਜੀ, ਪਤਾ ਨਹੀਂ ਗਿਣੇ ਨਹੀਂ ਹਲੇ।
ਕਿਵੇਂ
ਕਹਿੰਦੇ ਕਿੰਨੇ ਕੁੱਤੇ ਕਿੰਨੇ ਕੁੱਤੀਆਂ ਨੇ।
ਦੇਖਣਾ ਹਲੇ, ਸ਼ੁਕਰ ਆ ਤੁਸੀਂ ਗੌਰ ਕਰੀ ਦੀ।
ਲਓ ਜੀ
ਵਾਹਿਗੁਰੂ ਸੱਚਾ ਪਾਤਸ਼ਾਹ।
ਹੋ ਗਿਆ ਜੀ ਅਲਵਿਦਾ। ਚਲੋ ਜੀ ਮਿਲਦੇ ਹਾਂ ਜੀ ਤੁਹਾਨੂੰ ਅਗਲੇ ਬਲੌਗ ਦੇ ਵਿੱਚ। ਜਦ ਤੱਕ ਕਰ ਲਓ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ। ਜੇ ਕਿਸੇ ਨੂੰ ਲੋੜ ਹੋਵੇ ਕਤੂਰੇ ਦੀ ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰਿਓ, ਕਤੂਰਾ ਫ੍ਰੀ ਵਿੱਚ ਹੀ ਦਿੱਤਾ ਜਾਵੇਗਾ।
ਜੇ ਕਿਸੇ ਨੂੰ ਲੋ
ਧੰਨਵਾਦ ਜੀ। ਲਓ ਜੀ ਪਏ ਨੇ ਪੂਰੇ ਨਜ਼ਾਰੇ ਦੇ ਨਾਲ। ਇੱਕ ਕਤੂਰੇ ਦਾ ਨੁਕਸਾਨ ਹੋ ਗਿਆ ਜੀ ਆਪਣਾ। ਚਲੋ ਬਾਕੀ ਆ ਬਾਈ ਦੀ ਮਿਹਨਤ ਬਹੁਤ ਆ, ਪੁੱਛੋ ਇਹਨੂੰ।
ਬਹੁਤ ਔਖਾ ਪਾਪਾ। ਦੇਖ ਲਓ ਰਾਤ ਬਾਰਾਂ ਵਜੇ ਲੱਗੇ ਹੋਏ ਆ, ਕਿੰਨਾ ਟਾਈਮ ਹੋ ਗਿਆ
ਇਹ ਤਕਰੀਬਨ ਸਾਢੇ ਛੇ ਪੌਣੇ ਸੱਤ ਹੋ ਗਏ।
ਬਸ ਦੇਖ ਲਓ ਜੀ, ਉਦੋਂ ਤੱਕ ਹਲੇ ਤੱਕ ਜਾਗ ਰਹੇ ਆ। ਦੇਖ ਲਓ ਸਾਰੀ ਰਾਤ ਲੰਘ ਗਈ।
ਹੋਰ ਆ ਟਾਈਮ ਤੁਹਾਨੂੰ ਦਿਖਾ ਵੀ ਦਿੰਦੇ ਵੀਡੀਓ ਦੇ ਵਿੱਚ।
ਬਹੁਤ ਮਿਹਨਤ ਆ ਬਾਬਿਓ,
ਹੋਇਆ ਸਵਾ ਛੇ ਹੋਏ ਨੇ।
ਦੇਖ ਲਓ।
ਮਿੱਤਰੋ, ਤੁਹਾਨੂੰ ਦੱਸਿਆ ਹੀ ਸੀਗਾ ਵੀ ਜੇ ਡਾਕਟਰ ਸਾਹਿਬ ਕੋਲ ਜਾਵਾਂਗੇ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤਾਂ ਆਪਾਂ ਦੁੱਧ ਵੀ ਚੈੱਕਅਪ ਕਰਾਵਾਂਗੇ ਤੇ ਦੂਈ ਕੁੱਤੀ ਦਾ ਵੀ ਆਪਣੀ ਜੈਨੀ ਦਾ ਟ੍ਰੀਟਮੈਂਟ ਕਰਾਵਾਂਗੇ ਪੰਤਾਲੀ ਦਿਨ ਦਾ। ਤੇ ਦੋਨੇ ਬੈਠੀਆਂ ਨੇ, ਤੁਸੀਂ ਕਰੋ ਜੀ ਚੈੱਕ ਕਿਸ ਤਰੀਕੇ ਨਾਲ ਬੈਠੀਆਂ ਨੇ। ਬਹੁਤ ਔਖੀਆਂ ਬਿਠਾਈਆਂ ਵੀ ਨੇ, ਟਿਕਦੀਆਂ ਨਹੀਂ ਹੈਗੀਆਂ ਜਮਾਂ ਹੀ ਇਹ। ਤੇ ਖਿੱਚਿਆ ਵਾ ਕੰਮ ਆਪਾਂ ਨੇ, ਬਦੋਸ਼ੀ ਡਾਕਟਰ ਕੋਲ ਜਾਣਾ ਜੀ ਆਪਾਂ ਨੇ, ਤੇ ਤੁਹਾਨੂੰ ਸਾਰਾ ਵਿਊ ਦਵਾਂਗੇ। ਬਾਕੀ ਆ ਮੁੰਡੇ ਨੂੰ ਪੁੱਛੋ, ਸਾਰੀ ਰਾਤ ਸਾਡੀਆਂ ਐਵੇਂ ਲੰਘ ਗਈ, ਹੁਣ ਦਿਨ ਚੱਲਦਾ ਹਲੇ।
ਬਸ ਕੇ ਦੱਸੀਏ, ਘੰਟਾ ਕੁ ਮਸਾਂ ਆਰਾਮ ਕਰਨ ਨੂੰ ਮਿਲਿਆ ਹਲੇ।
ਹਾਂ,
ਆ ਜਾਇਆ ਇਹਨਾਂ ਦਾ ਨਿਬੇੜ ਕੇ ਫਿਰ ਬਤਾਊਆਂ ਕਣੀ ਝੱਟ ਲਾਣੀ ਪਊਗੀ।
ਉਹ ਤੋਂ ਬਾਅਦ ਬਤਾਊਆਂ ਦਾ ਕੰਮ ਚੱਲ ਪੈਣਾ। ਟਾਈਮ ਤਾਂ ਤੁਸੀਂ ਐ ਲਾ ਲਓ ਵੀ ਸਾਰੀ ਦਿਹਾੜੀ ਜਮਾਂ ਹੀ ਨਹੀਂ ਮਿਲਦਾ ਹੈਗਾ, ਬਹੁਤ ਜ਼ਿਆਦਾ ਬਿਜ਼ੀ ਸਕੇਜੂਲ ਹੋਇਆ ਪਿਆ।
ਬਾਕੀ ਬਾਕੀ ਤੁਹਾਨੂੰ ਬਤਾਊਆਂ ਦੀ ਵੀ ਸੀਰੀਜ਼ ਸ਼ੁਰੂ ਕਰਾਂਗੇ ਆਪਾਂ, ਬਾਕੀ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਆਪਾਂ।
ਤੁਹਾਨੂੰ ਸਾਰ ਵੀ ਕਿੰਨੇ ਦੇ ਹੁੰਦੇ ਨੇ, ਕੀ ਸਿਸਟਮ ਆ, ਸਭ ਕੁਝ ਦਿਖਾਵਾਂਗੇ। ਤਾਂ ਦੇਖੋ ਤੁਸੀਂ, ਆਪਾਂ ਖਿੱਚਿਆ ਵਾ ਕੰਮ, ਦੇਖੋ ਜੀ। ਚਲੋ ਦਿਖਾਉਣੇ ਜੀ ਗਾਹਾਂ ਜਾ ਕੇ। ਬਲੱਡ ਜੀ ਕਾਫੀ ਨਿਕਲ ਗਿਆ ਦੇਖੋ। ਬਾਕੀ ਟੈਸਟ ਆਉਣਗੇ ਤੇ ਪਤਾ ਲੱਗੂ ਕੀ ਸਿਸਟਮ ਆ ਸਭ ਕੁਝ। ਲਓ ਜੀ, ਇੱਕ ਆ ਰਹੀ ਤੇ ਇੱਕ ਉਹ ਬੈਠੀ ਆ ਚੁੱਪ ਕਰੀ ਜਾਵੇਂ।
ਨਹੀਂ ਕੀ ਹੋ ਗਿਆ?
ਮੁੰਡੇ ਦੇ ਹੱਥਾਂ ਨੂੰ ਵੀ ਖੂਨ ਲੱਗਿਆ ਪਿਆ ਜੀ
ਆਹ ਦੇਖੋ ਜੀ, ਸ਼ਰਟਾਂ ਸ਼ੁਰਟਾਂ ਭਰ ਗਈਆਂ ਖੂਨ ਦੀਆਂ।
ਸਾਰਾ। ਬਸ ਕੰਮ ਇਦਾਂ ਹੀ ਚੱਲ ਰਿਹਾ ਜੀ, ਕੀ ਕਰੀਏ।
ਹਾਂ ਸਵੀਟੀ,
ਇਹਦੀ ਵੀ ਗੌਰ ਰੱਖੀਏ ਤੇ ਛਾਲੇ ਮਾਰ ਜੇ। ਦੇਖੋ ਜੀ ਕਿਸ ਤਰੀਕੇ ਨਾਲ ਉਰੇ ਡੌਗਸ ਆਉਂਦੇ ਨੇ ਤੇ ਡੰਗਰਾਂ ਦਾ ਵੀ ਹਸਪਤਾਲ ਆ, ਕੀ ਕੀ ਕੁਝ ਹੁੰਦਾ ਉਰੇ, ਚੈੱਕ ਕਰੋ। ਲਓ ਜੀ, ਚੱਲਦੀ ਆ ਥਣਾਂ ਦੀ ਸਫਾਈ ਮਿੱਤਰੋ। ਇਹ ਤੋਂ ਬਾਅਦ ਮਾਰਨੀ ਆਪਾਂ ਨੇ ਸਰਿੰਜ ਦੇ ਵਿੱਚ ਧਾਰਾਂ, ਦੇਖਦੇ ਹਾਂ ਕੀ ਬਣਦਾ।
ਸਾਰਾ ਤੁਹਾਨੂੰ
ਹੂੰ ਇੱਕ ਥਣ ਨਹੀਂ ਵੱਧ ਸਾਫ਼ ਕਰ ਲੈਣੇ ਸੀ ਨਾ ਜੋ ਤਾਂ।
ਕਰਤਾ ਵੀਰੇ।
ਲਓ ਜੀ, ਇਹ ਤੋਂ ਬਾਅਦ ਹੋਊਗਾ ਇਹਦੇ ਦੁੱਧ ਦਾ ਟੈਸਟ। ਬਾਕੀ ਡਾਕਟਰ ਸਾਹਿਬ ਆਪਣੇ ਦੂਈ ਉਹਦਾ ਕਰ ਰਹੇ ਨੇ ਟੈਸਟ, ਦੇਖਦੇ ਹਾਂ ਜੀ ਕੀ ਕੁਝ ਬਣਦਾ। ਲਓ ਜੀ ਮਿੱਤਰੋ, ਰਿਪੋਰਟ ਇਹਦੀ ਆਊਗੀ ਸ਼ਾਮ ਨੂੰ। ਤੇ ਇਹਦਾ ਦੁੱਧ ਕੱਢਿਆ ਸੀ, ਬਹੁਤ ਘੱਟ ਦੁੱਧ ਨਿਕਲਿਆ। ਤੇ ਬਿਠਾਉਣੇ ਜੀ ਗੱਡੀ ਦੇ ਵਿੱਚ ਇਹਨੂੰ ਦੁਬਾਰੇ ਆਪਾਂ। ਚਲੋ ਜੀ, ਚੱਲੀਏ ਪਿੰਡ ਨੂੰ। ਲਓ ਜੀ, ਇਹ ਵੀ ਚੜ ਚੁੱਕੀ ਆ ਵਿੱਚ ਤੇ ਹੁਣ ਕਰਾਂਗੇ ਜੀ ਪਿੰਡ ਵੱਲ ਨੂੰ ਸਿੱਧੀ ਗੱਡੀ। ਬਾਕੀ ਤੁਹਾਨੂੰ ਸਭ ਕੁਝ ਦਿਖਾਈ ਜਾਵਾਂਗੇ। ਬਸ ਬਲੌਗਾਂ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ। ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਵੀਡੀਓ ਦੇਖਣ ਵਾਸਤੇ। ਚਲੋ ਜੀ, ਚੱਲਦੇ ਆਂ ਜੀ ਫਿਰ ਪਿੰਡ ਨੂੰ। ਆ ਉਰੇ ਬੰਦ ਨੇ ਹੁੰਦੇ ਆ, ਬਹੁਤ ਦੁਖੀ ਕਰਦੀ ਹੈ ਜੀ। ਨਹੀਂ ਇਹ ਚੈੱਕ ਕਰੋ, ਇਹਦਾ ਦੁੱਧ ਦਾ ਇੱਕ ਦਿਨ ਆਪਾਂ ਸਰਿੰਜ ਭਰ ਲਿਆਵਾਂਗੇ, ਡਾਕਟਰ ਸਾਹਿਬ ਨੇ ਦੱਸਿਆ, ਫਿਰ ਉਹ ਇੱਕ ਨੇ ਚੈੱਕ ਕਰਕੇ ਦੇ ਦੇਣਗੇ ਆਪਾਂ ਨੂੰ।
ਲਓ ਜੀ, ਤੁਸੀਂ ਸਪੋਰਟ ਕਰਿਆ ਕਰੋ, ਆਪਾਂ ਦਿਨੋਂ ਦਿਨ ਵਧੀਆ ਕੰਮ ਕਰਦੇ ਜਾਵਾਂਗੇ ਕੁੱਤਿਆਂ ਦਾ ਵੀ ਤੇ ਵਧੀਆ ਬਰੀਡ ਤਿਆਰ ਕਰਿਆ ਕਰਾਂਗੇ। ਚਲੋ ਠੀਕ ਹੈ ਜੀ। ਲਓ ਜੀ, ਫਾਈਨਲੀ ਹੋ ਗਏ ਬੰਦ ਦਰਵਾਜ਼ੇ।
ਸਤਿ ਸ਼੍ਰੀ ਅਕਾਲ ਜੀ, ਚੱਲੀਏ ਪਿੰਡ ਵੱਲ ਨੂੰ, ਆਜੋ।
ਚੱਲ ਭਾਈ, ਇੱਕ ਨਾ ਡਾਕਟਰ ਸਾਹਿਬ ਨੇ ਆਹ ਦਵਾਈ ਦੇਈ ਹੈ ਜੀ, ਆਹ ਵਾਲੀ। ਇਹ ਕਹਿੰਦੇ ਵੀ ਤੁਸੀਂ ਨਾ ਵਿੱਚ ਪਾ ਸਕਦੇ ਹੋ ਦੁੱਧ ਦੇ, ਜਾਂ ਕਤੂਰਿਆਂ ਨੂੰ ਪਾਉਣਾ, ਤੇ ਪਾਣੀ ਜਮਾ ਮਿਕਸ ਨਹੀਂ ਕਰਨਾ।
ਓਏ ਨਹੀਂ।
ਤੇ ਦੇਖਦੇ ਆਂ ਵੀ ਕੀ ਰਿਜ਼ਲਟ ਨਿਕਲਦੇ ਨੇ। ਤੇ ਜਿਹੜੀ ਕੁੱਤੀ ਨੇ ਸੂਣਾ, ਇਹਦੇ ਵਾਸਤੇ ਵੀ ਗੋਲੀਆਂ ਦੀਆਂ ਨੇ। ਸਾਰਾ ਕੁਝ ਦੇਖਦੇ ਆਂ ਵੀ ਕੀ ਕੁਝ ਬਣਦਾ ਜੀ। ਆਹ ਦੇਖ ਲਓ ਕਿੰਨੀ ਉੱਚੀ ਛਾਲ ਮਾਰ ਕੇ ਫੇਰ ਆ ਗਈ ਜੀ।